ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ ਪੰਜ ਦਸੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪੰਜ ਦਸੰਬਰ ਦੋ ਹਜ਼ਾਰ ਤੇਈ, ਸਵੇਰ ਦਾ ਟਾਈਮ ਆ, ਸਵੇਰ ਸੱਤ ਵਜੇ ਦਾ ਟਾਈਮ ਆ। ਘੰਟਾ ਕੁ ਪਹਿਲਾਂ ਇਹ ਵੱਛੀ ਦੀ ਡਿਲੀਵਰੀ ਹੋਈ ਆ, ਫੁੱਲ ਬਰੀਡ 'ਚ ਵੱਛੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਵੱਛੀ ਨੂੰ ਖਰੀਦ ਸਕਦੇ ਹੋ ਤੇ ਕੋਈ ਵੀ ਨਗ ਵੇਚਣ ਵਾਸਤੇ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਕੰਟੈਕਟ ਬਣਾ ਸਕਦੇ ਹੋ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਸਾਰੇ ਪਾਸਿਓਂ ਵੱਛੀ ਦਿਖਾਵਾਂਗੇ, ਤੋਰ ਕੇ ਦਿਖਾਵਾਂਗੇ, ਧਾਰਾਂ ਮਾਰਾਂਗੇ। ਘੰਟਾ ਕੁ ਪਹਿਲਾਂ ਇਹਦੀ ਡਿਲੀਵਰੀ ਹੋਈ ਆ, ਜੇਰ ਇਹਦੀ ਹਜੇ ਪੈਣੀ ਆ। ਜੇਰ ਦੀ ਵੀਡੀਓ ਤੁਸੀਂ WhatsApp ਤੇ ਤੁਸੀਂ ਮੰਗਾ ਸਕਦੇ ਹੋ, ਆਪਾਂ WhatsApp ਤੇ ਭੇਜ ਦਾਂਗੇ। ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ, ਬਹੁਤ ਚੰਗੀ ਬਰੀਡ ਦੀ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਸੋ ਆਹ ਦੇਖ ਸਕਦੇ ਹੋ, ਵੱਛੀ ਨੂੰ ਜਨਮ ਦਿੱਤਾ ਇਹਨੇ, ਫੀਮੇਲ ਕਾਫ ਆ। ਇਹਦਾ ਸਾਰਾ ਰਿਕਾਰਡ ਆਪਣਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਸੀਮਨ ਦੀ ਇਹਦੀ ਮਾਂ ਗਈ। ਬਹੁਤ ਚੰਗੀ ਬਰੀਡ ਦੀ ਵੱਛੀ ਆ, ਸਾਰਾ ਫਾਰਮ ਦਾ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਚੰਗੀ ਪਲੀ ਵੀ ਆ, ਵਧੀਆ ਕੱਦ ਕਾਠੀ ਆ, ਚੰਗੇ ਬੋਡੀ ਸਕੋਰ ਆ, ਲੈਗ ਸਕੋਰ ਚੰਗਾ ਗਾ, ਥਣ ਬਹੁਤ ਸੋਹਣਾ ਲੱਗਿਆ ਵਾ, ਹੱਥਾਂ ਦੀ ਚਵਾਈ ਵਾਲਾ ਵੀ ਥਣ ਸੋਹਣਾ ਗਾ ਤੇ ਚੋ ਚਾਹੇ ਬੰਦਾ ਮਸ਼ੀਨ ਤੇ ਲਵੇ। ਤੁਸੀਂ ਦੇਖ ਸਕਦੇ ਹੋ ਵਿੱਥੀ ਕਿੰਨੀ ਆ ਥਣਾਂ 'ਚ, ਅੱਗੇ ਪਿੱਛੇ ਦੀ ਪੂਰੀ ਵਿੱਥੀ ਆ, ਡੇਢ ਡੇਢ ਗਿੱਠ ਦੀ ਵਿੱਥੀ ਆ, ਚੌੜਾ ਤੇ ਠੋਸ ਹਵਾਨਾ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ, ਤੁਸੀਂ ਦੇਖ ਸਕਦੇ ਹੋ। ਫੁੱਲ ਬਰੀਡ 'ਚ ਵੱਛੀ ਆ। ਜਿਹੜੇ ਮੇਰੇ ਵੀਰ ਨੇ ਫਾਰਮ ਦੇ ਵਿੱਚ ਨਵੀਂ ਸ਼ੁਰੂਆਤ ਕਰਨੀ ਆ, ਬਰੀਡ ਤੇ ਕੰਮ ਕਰਨਾ ਤੇ ਦੁੱਧ ਦੀ ਜ਼ਿਆਦਾ ਕਪੈਸਿਟੀ ਚਾਹੀਦੀ ਆ, ਉਹਨਾਂ ਲਈ ਸੁਨਹਿਰੀ ਮੌਕਾ ਗਾ। ਤੁਸੀਂ ਆਪਣੇ ਨੰਬਰਾਂ ਤੇ ਸੰਪਰਕ ਬਣਾ ਕੇ ਇਹ ਵੱਛੀ ਨੂੰ ਖਰੀਦ ਸਕਦੇ ਹੋ। ਤੋਰ ਕੇ ਦਿਖਾ ਪੁੱਤ, ਕਿਉਂਕਿ ਵੱਛੀ ਆਪ ਵੀ ਬਹੁਤ ਜਾਤ ਪਾਤ 'ਚ ਆ ਤੇ ਅੱਗੇ ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਘੰਟਾ ਕੁ ਪਹਿਲਾਂ ਇਹਦੀ ਡਿਲੀਵਰੀ ਹੋਈ ਆ, ਜੇਰ ਇਹਦੀ ਹਜੇ ਪੈਣੀ ਆ, ਉਹਦੀ ਵੀਡੀਓ ਆਪਾਂ WhatsApp ਤੇ ਸ਼ੇਅਰ ਕਰ ਦਾਂਗੇ। ਸੋ ਫੇਸ ਕੁਆਲਿਟੀ ਇੱਕ ਵਾਰ ਫੇਰ ਤੋਂ ਤੁਸੀਂ ਦੇਖ ਸਕਦੇ ਹੋ। ਹਵਾਨਾ ਚੈੱਕ ਕਰਿਓ ਕਿਸਾਨ ਵੀਰੋ ਤੁਰਦੀ ਦਾ, ਤੇ ਹਾਈਟ ਚੈੱਕ ਕਰਿਓ ਤੇ ਬਾਡੀ ਸਕੋਰ ਚੈੱਕ ਕਰਿਓ। ਫੁੱਲ ਬਰੀਡ ਦੇ ਵਿੱਚ ਵੱਛੀ ਆ, ਬੱਤੀ ਤੇਤੀ ਲੀਟਰ ਇਹਨੇ ਪਲੂਣ ਨੇ ਦੁੱਧ ਪਾਇਆ ਹੋਇਆਗਾ। ਚੰਗੀ ਸੇਵਾ ਦੇ ਨਾਲ ਬਹੁਤ ਚੰਗੇ ਫਾਰਮ ਤੋਂ ਆਈ ਆ, ਚੰਗੀ ਪਲੀ ਹੋਈ ਆ। ਬੱਤੀ ਤੇਤੀ ਲੀਟਰ ਇਹਨੇ ਦੁੱਧ ਪਾਇਆ ਹੋਇਆ ਪਹਿਲਾਂ। ਇਸ ਵਾਰੀ ਚੰਗੀ ਸੇਵਾ ਦੇ ਨਾਲ ਇਹ ਚਾਲੀ ਲੀਟਰ ਨੂੰ ਟੱਚ ਕਰੂਗੀ, ਕਿਉਂਕਿ ਹੁਣ ਸਾਰਾ ਮੌਸਮ ਠੰਡ ਦਾ ਹੀ ਆ, ਅੱਗੇ ਇਹਨਾਂ ਦਾ ਮੌਸਮ ਆ ਗਿਆ ਹੁਣ ਬਰੀਡ ਵਾਲੀਆਂ ਵੱਛੀਆਂ ਦਾ ਦੁੱਧ ਦੇ ਲੈਣ ਵਾਲਾ। ਗਾਹ ਨੂੰ ਤੋਰ ਦੇ ਪੁੱਤ ਮਾੜੀ। ਸੋ ਦੇਖ ਸਕਦੇ ਹੋ ਇੱਕ ਵਾਰੀ ਫੇਰ ਤੁਸੀਂ ਤੁਰਦੀ, ਭਲਵਾਨਾਂ ਵਾਂਗੂ ਤੁਰਦੀ ਆ। ਹਵਾਨਾ ਬਹੁਤ ਜ਼ਬਰਦਸਤ ਤਿਆਰ ਕੀਤਾ। ਬੱਤੀ ਤੇਤੀ ਲੀਟਰ ਇਹਨੇ ਪਲੂਣ ਨੇ ਦੁੱਧ ਪਾਇਆ। ਹਜੇ ਇਹਦੀਆਂ ਕੰਨੀਆਂ ਖੜੀਆਂ ਨੇ, ਚਾਰ ਦੰਦ ਤੋਂ ਛੇ ਦੰਦ ਹੋ ਰਹੀ ਆ, ਕੰਨੀਆਂ ਹਜੇ ਖੜੀਆਂ ਨੇ ਇਹਦੀਆਂ। ਕੋਈ ਮੇਰਾ ਵੀਰ WhatsApp ਤੇ ਇਹਦੀ ਡਿਟੇਲ ਨਾਲ ਵੀਡੀਓ ਮੰਗਾ ਸਕਦਾ ਤੇ ਇਹਦੀ ਡਿਟੇਲ ਲੈ ਸਕਦਾ ਵੱਛੀ ਦੀ। ਬੰਦ ਦੇ ਪੁੱਤ, ਬੰਦ ਦੇ, ਧਾਰਾਂ ਮਾਰ ਕੇ ਦਿਖਾ ਦਾਂਗੇ, ਬੰਦ ਦੇ। ਹਵਾਨਾ ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਦਾ ਹਵਾਨਾ ਚੌੜਾ ਤੇ ਠੋਸ ਹਵਾਨਾ, ਪੂਰਾ ਕੰਪੈਕਟ ਅਡਰ ਆ, ਖੁੱਚਾਂ ਤੋਂ ਉੱਪਰ ਆ। ਜਿੰਨਾ ਵੀ ਅਡਰ ਤਿਆਰ ਹੋਇਆ ਹੈਗਾ ਸਾਰਾ ਖੁੱਚਾਂ ਤੋਂ ਉੱਪਰ ਆ, ਤੁਸੀਂ ਦੇਖ ਸਕਦੇ ਹੋ। ਇਹ ਬਰੀਡ ਦੀਆਂ ਨਿਸ਼ਾਨੀਆਂ ਨੇ।
ਸੋ ਅੱਗੇ ਬੱਚੇ ਨੂੰ ਬਹੁਤ ਸੋਹਣੇ ਨੂੰ ਜਨਮ ਦਿੱਤਾਗਾ, ਚੰਗੀ ਬੱਸੀ ਤਿਆਰ ਹੋਊਗੀ ਚੰਗੀ ਸੇਵਾ ਦੇ ਨਾਲ। ਸੋ ਹੁਣ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਬਰੀਡ ਵਾਲੀ ਬੱਸੀ ਲੈਣੀ ਹੈ, ਚੰਗੇ ਥਾਲੇ ਵਾਲੀ ਤੇ ਮਗਰ ਵੀ ਬੱਸੀ ਹੋਵੇ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਇਹ ਦੋ ਬੱਸੀਆਂ ਨੇ, ਅੱਗੇ ਫਾਰਮ ਦੀ ਨੀਂਹ ਰੱਖਣੀਆਂ ਨੇ। ਧਾਰਾਂ ਮਾਰ ਕੇ ਦਿਖਾਓ ਜੀ। ਪਹਿਲਾਂ ਅਗਲੇ ਥਣਾਂ ਦੀਆਂ ਮਾਰ ਦੋ, ਦੋਨੇ ਥਾਂ ਦੋਨੇ ਹੱਥਾਂ ਨਾਲ ਮਾਰ ਪੁੱਤ, ਦੋਨੇ ਹੱਥਾਂ ਨਾਲ। ਬਸ ਪੁੱਤ, ਕੋਈ ਭੂਰ ਸਰਲਾ ਨਹੀਂ, ਇਹ ਥਣਾਂ ਦੀ ਪਾਸ ਹੋ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ। ਮਗਰਲੇ ਥਣਾਂ ਦੀ ਮਾਰ ਸਾਡੀ, ਮਗਰਲੇ ਉੱਧਰ ਜਾ ਲਵਾਂ, ਪਿੱਛੇ ਜਾ ਵੜਾ ਮਾਰ, ਥੋੜੀ ਭਲਾਂ ਕਰਕੇ ਔਲ ਕਰਦੀ ਆ। ਆ ਦੇਖ ਸਕਦੇ ਹੋ ਚਵਾਈ ਪੂਰੀ ਪੋਲੀ ਤੇ ਮੋਟੀ ਆ, ਥੋੜੀਆਂ ਭਲਾਂ ਨੇ ਵੱਛੀ ਤੇ ਥੋੜੀਆਂ ਉਹਦੇ ਕਰਕੇ। ਓਕੇ ਆ ਪੁੱਤ, ਓਕੇ ਆ। ਸੋ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।